ਊਚ ਭਵਨ ਕਨ ਕਾਮਨੀ ਸਿਖਰ ਧਜਾ ਫਹਿਰਾਏ, ਤਾ ਤੇ ਭਲੀ ਮਧੂਕਰੀ ਸੰਤ ਸੰਗ ਗੁਣ ਗਾਏ। ਸੋ ਆਓ ਸਾਧ ਸੰਗਤ ਜੀ, ਧੰਨ ਧੰਨ ਭਗਤ ਕਬੀਰ ਸਾਹਿਬ ਜੀ, ਸ਼੍ਰੋਮਣੀ ਭਗਤ, ਨਾਮ ਦੇ ਰਸੀਏ ਬ੍ਰਹਮ ਗਿਆਨੀ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ ਵਿਚਾਰ ਆਪਾਂ ਰਲ ਮਿਲ ਕੇ ਸਰਵਣ ਕਰ ਰਹੇ ਹਾਂ। ਇੱਕ ਸੌ ਉਣੰਜਾ ਨੰਬਰ ਸ਼ਲੋਕ ਤੱਕ ਆਪਾਂ ਕੱਲ੍ਹ ਵਿਚਾਰ ਕਰ ਆਏ ਹਾਂ। ਅੱਜ ਇੱਕ ਸੌ ਪੰਜਾਹ ਨੰਬਰ ਸ਼ਲੋਕ ਤੋਂ ਆਰੰਭਤਾ ਹੋਈ ਹੈ। ਪ੍ਰਭੂ ਦੇ ਸਿਮਰਨ ਤੋਂ ਬਿਨਾਂ ਸਾਰੇ ਪਦਾਰਥਾਂ ਸਾਧਨਾਂ ਦੀ ਨਿਸਫਲਤਾ ਬਾਰੇ ਭਗਤ ਜੀ ਅੱਜ ਵਾਲੇ ਸ਼ਲੋਕ ਵਿੱਚ ਕਥਨ ਕਰ ਰਹੇ ਆ ਵੀ ਕਿਤਨੇ ਵੀ ਪਦਾਰਥ ਇਕੱਠੇ ਕਰ ਲੈ, ਰਾਜ ਭਾਗ ਲੈ ਲੈ, ਕੁਛ ਵੀ ਲੈ ਲੈ, ਇਹ ਸਾਰੇ ਇਸ ਤਰ੍ਹਾਂ ਹਨ ਕਿ ਜਿਵੇਂ ਕੋਈ ਵੀ ਪਦਾਰਥ ਇਹਨਾਂ ਵਿੱਚੋਂ ਭਾਵ ਅਸਰਦਾਰ ਨਹੀਂ, ਪਰਮਾਤਮਾ ਦੇ ਨਾਮ ਦੇ ਤੁਲ ਨਹੀਂ। ਅਸੀਂ ਪੜ੍ਹਦੇ Sukhmani Sahib ਜੀ ਦਾ ਸ਼ਲੋਕ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਪਿਆਰਿਓ, ਪਾਤਸ਼ਾਹ ਫਰਮਾ ਰਹੇ ਊਚ ਭਵਨ ਕਨ ਕਾਮਨੀ ਸਿਖਰ ਧਜਾ ਫਹਿਰਾਏ। ਕਹਿੰਦੇ ਜੇਕਰ ਕਿਸੇ ਮਨੁੱਖ ਕੋਲ ਉੱਚੇ ਭਵਨ ਘਰ ਕਨਕ ਕਾਮਨੀ, ਕਾਮਨੀ ਕਹਿੰਦੇ ਇਸਤਰੀ ਨੂੰ, ਕਨਕ ਸੋਨਾ, ਭਾਵ ਸੁੰਦਰ ਇਸਤਰੀ ਅਤੇ ਮਕਾਨ ਦੀ ਸਿਖਰ ਚੋਟੀ ਉੱਪਰ ਅਨੇਕਾਂ ਧਜਾ ਫਹਿਰਾਏ ਲਹਿਰਾਉਂਦੀਆਂ ਹੋਣ, ਧਜਾ ਆਪਾਂ ਜਾਣਦੇ ਝੰਡੇ ਨਿਸ਼ਾਨ ਝੂਲਦੇ ਹੋਣ, ਐਸੇ ਰਾਜਸੀ ਸੁਭਾਅ ਨਾਲੋਂ ਤਾਂ ਕਹਿੰਦੇ ਤਾਤੇ ਭਲੀ ਮਧੂਕਰੀ ਸੰਤ ਸੰਗ ਗੁਣ ਗਾਏ। ਕਹਿੰਦੇ ਇਹਨਾਂ ਸਾਰਿਆਂ ਨੂੰ ਤੋਂ ਚੰਗਾ ਹੈ ਕਿ ਜੋ ਮਧੂਕਰੀ ਭਿੱਖਿਆ ਦੀ ਮੰਗੀ ਹੋਈ ਰੋਟੀ ਭਲੀ ਚੰਗੀ ਹੈ, ਕਿਉਂਕਿ ਜਿਸ ਨੂੰ ਖਾ ਕੇ ਜਗਿਆਸੂ ਸੰਤ ਜਨਾਂ ਦੀ ਸੰਗਤ ਵਿੱਚ ਪਰਮਾਤਮਾ ਦੇ ਗੁਣ ਗਾਉਂਦਾ ਹੈ, ਭਾਵ ਸੰਤਾਂ ਦੀ ਸੰਗਤ ਨਾਲ ਮਿਲ ਕੇ ਜੇ ਪ੍ਰਭੂ ਦੇ ਗੁਣ ਗਾਏ ਜਾਣ ਤਾਂ ਦੁਨੀਆਂ ਦੇ ਪਦਾਰਥਾਂ ਨਾਲੋਂ ਮੰਗ ਕੇ ਰੋਟੀ ਖਾਣੀ ਚੰਗੀ ਹੈ। ਬਿਲਾਵਲ ਰਾਗ ਦੇ ਅੰਦਰ ਪਾਤਸ਼ਾਹ ਫਰਮਾਉਂਦੇ ਨਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਿ ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ, ਗ੍ਰਿਹ ਸਾਕਤ ਛੱਤੀ ਪ੍ਰਕਾਰ ਤੇ ਬਿਖੂ ਸਮਾਨ। ਸੋ ਅਗਲਾ ਇੱਕ ਸੌ ਇਕਵੰਜਾ ਨੰਬਰ ਸ਼ਲੋਕ ਕਿਰਪਾ ਕਰੇ ਭਗਤ ਜੀ। ਕਬੀਰ ਪਾਟਨ ਤੇ ਊਜਰ ਭਲਾ RAM ਭਗਤ ਜੇ ਠਾਏ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹੈ ਭਾਈ, ਪਾਟਨ ਹੁੰਦਾ ਸ਼ਹਿਰ, ਭਾਵ ਜਿੱਥੇ ਨਸ਼ਈ ਵਿਸ਼ਈ ਦੁਰਾਚਾਰੀ ਵੇਸ਼ਵਾਗਾਮੀ ਇਤਿਆਦ ਮੰਦ ਪੁਰਖ ਵਸਦੇ ਹੋਣ, ਉਹਨਾਂ ਤੋਂ ਊਜਰ ਉਜਾੜ ਵਾਲਾ ਥਾਂ ਚੰਗਾ ਹੈ। ਜਿਸ ਸਥਾਨ ਵਿੱਚ ਪ੍ਰਮਾਤਮਾ ਦੇ ਭਗਤ ਵਸਦੇ ਆ, ਰਾਮ ਸਨੇਹੀ ਬਾਹਰਾ ਜਮਪੁਰ ਮੇਰੇ ਭਾਏ। ਪਰ ਜੋ ਘੁੱਗ ਵਸਦੇ ਸ਼ਹਿਰ ਰਾਮ ਪਰਮਾਤਮਾ ਦੇ ਸਨੇਹੀ ਪਿਆਰੇ ਭਗਤਾਂ ਤੋਂ ਬਾਹਰਾ ਬਿਨਾਂ ਹਨ, ਉਹ ਤਾਂ ਮੇਰੇ ਭਾਦੇ ਜਮਾਂ ਦੀ ਪੁਰੀ ਦੇ ਸਮਾਨ ਭੈਦਾਇਕ ਆ। ਅਸੀਂ ਪੜ੍ਹਦੇ ਮਾਝ ਰਾਗ ਵਿੱਚ ਪਾਤਸ਼ਾਹ ਦਾ ਪਾਵਨ ਵਾਕ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚਉਬਾਰੇ। ਜਿੱਥੈ ਨਾਮ ਨ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਉਹ ਕਹਿੰਦੇ ਸਾਰੇ ਨਗਰ ਉਜੜੇ ਹਨ, ਜਮਾਂ ਦੀ ਪੁਰੀ ਵਰਗੇ ਆ। ਅੱਗੇ ਇੱਕ ਸੌ ਬਵੰਜਾ ਨੰਬਰ ਸ਼ਲੋਕ ਰਾਹੀਂ ਕਿਰਪਾ ਕਰ ਰਹੇ। ਕਬੀਰ ਗੰਗ ਜਮਨ ਕੇ ਅੰਤਰੇ, ਸਹਿਜ ਸੁਨ ਕੇ ਘਾਟ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਹੇ ਭਾਈ, ਪ੍ਰਤੱਖ ਗੰਗਾ, ਜਮਨਾ ਅਤੇ ਸੁਰਸਤੀ ਨਦੀਆਂ ਦੇ ਅੰਤਰੇ ਹੁੰਦਾ ਅੰਦਰ ਵਿਚਾਲੇ ਇੱਕ ਅੰਤਰ ਭੇਦ ਬੇਦਨਾਮੇ ਸਥਾਨ ਹੈ, ਜਿਸ ਘਾਟ ਦੇ ਉੱਪਰ ਗੰਗਾ, ਜਮਨਾ ਤੇ ਸੁਰਸਤੀ ਆਪਸ ਵਿੱਚ ਮਿਲਦੀਆਂ, ਉੱਥੇ ਅੰਤਰ ਬੇਦਨਾਮੇ ਸਥਾਨ ਤੇ ਸਹਿਜੇ ਹੀ ਸੁਨ ਇਕਾਂਤ ਹੈ। ਤਹਾ ਕਬੀਰੈ ਮਟ ਕੀਆ, ਖੋਜਤ ਮੁਨ ਜਨ ਬਾਟ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਉੱਥੇ ਮੈਂ ਆਪਣੇ ਟਿਕਾ ਦੀ ਸਥਿਤੀ ਦਾ ਮਠ ਸਥਾਨ ਕੀਤਾ ਹੈ, ਜਿਸ ਇਕਾਂਤ ਅਸਥਾਨ ਦੇ ਬਾਟ ਰਸਤੇ ਨੂੰ ਮੁਨੀ ਜਨ ਲੱਭਦੇ ਫਿਰਦੇ, ਅਸੀਂ ਵੀ ਉਸ ਇਕਾਂਤ ਦਾ ਆਨੰਦ ਲਈਏ। ਸੋ ਅੱਗੇ ਜੋ ਇੱਕ ਸੌ ਤਰਵੰਜਾ ਨੰਬਰ ਸ਼ਲੋਕ ਭਗਤ ਜੀ ਉਚਾਰ ਰਹੇ ਆ, ਦੱਸਦੇ ਕੋਈ ਮਨੁੱਖ ਪਹਿਲਾਂ ਘਰ-ਬਾਰ ਛੱਡ ਕੇ ਫਕੀਰ ਹੋ ਗਿਆ, ਪਰ ਫਿਰ ਪ੍ਰਵਿਰਤੀ ਵਿੱਚ ਫਸ ਗਿਆ। ਉਸ ਦੇ ਪਰਥਾਏ ਪਾਵਨ ਸ਼ਲੋਕ ਇੱਕ ਸੌ ਤਰਵੰਜਾ ਨੰਬਰ ਸ਼ਲੋਕ ਉਚਾਰਦੇ ਆ। ਕਬੀਰ ਜੈਸੀ ਉਪਜੀ ਪੇੜ ਤੇ, ਜੋ ਤੈਸੀ ਨਿਬਹਿ ਓੜ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਜਿਹੋ ਜਿਹੀ ਪੇੜ ਮੁੱਢ ਤੋਂ ਲਗਰ ਪੈਦਾ ਹੋਈ ਹੁੰਦੀ ਨਾ, ਜੇਕਰ ਤੇਹੋ ਜਿਹੀ ਅੰਤ ਤੱਕ ਨਿਭ ਜਾਵੇ, ਭਾਵ ਸੰਪੂਰਨ ਤੱਕ ਉਹ ਸਿੱਧੀ ਰਹਿ ਜਾਵੇ, ਤਾਂ ਉਹ ਮੁਕੰਮਲ ਬਿਰਛ ਬਣ ਜਾਂਦਾ ਹੈ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਵਿਰਾਗੀ ਪੁਰਖ ਨੂੰ ਜਿਹੋ ਜਿਹੀ ਪ੍ਰਭੂ ਨਾਲ ਪ੍ਰੀਤੀ ਪੇੜ ਭਾਵ ਮੁੱਢ ਤੋਂ ਉਪਜੀ ਹੁੰਦੀ ਹੈ, ਵਾ ਜਿਹੋ ਜਿਹੀ ਸਤਸੰਗਤ ਰੂਪੀ ਪੇੜ ਨਾਲ ਮਿਲ ਕੇ ਭਗਤੀ ਦੀ ਪ੍ਰੀਤ ਰੂਪੀ ਲਗਰ ਪੈਦਾ ਹੁੰਦੀ, ਜੇਕਰ ਤੇਹੋ ਜਿਹੀ ਪ੍ਰੀਤੀ ਅੰਤ ਤੱਕ ਨਿਭ ਜਾਵੇ ਤੇ ਕੀ ਹੁੰਦਾ ਹੈ? ਹੀਰਾ ਕਿਸ ਕਾ ਬਾਪਰਾ, ਪੁੱਜਹਿ ਨ ਰਤਨ ਕਰੋੜ। ਕਹਿੰਦੇ ਜੇਕਰ ਜਿੱਦਾਂ ਦਾ ਇਨਸਾਨ ਪਹਿਲੋਂ ਤੁਰਿਆ ਸੀ, ਭੋਲੇ ਭਾ ਜਨਮ ਲਿਆ, ਭੋਲੇ
ਬਾਣੀ ਪੜ੍ਹਦਾ, ਨਾਮ ਜਪਦਾ ਰਵੇ, ਤੇ ਕਹਿੰਦੇ ਹੀਰਾ ਕਿਸ ਕਾ ਬਾਪਰਾ, ਹੀਰਾ ਕਿਹਦਾ ਵਿਚਾਰਾ ਹੈ? ਕਹਿੰਦੇ ਉਸ ਦੇ ਬਰਾਬਰ ਤਾਂ ਕਰੋੜਾਂ ਰਤਨਾਂ ਦੀ ਨਿਆਈ ਦੇਵ ਦੇਹੀਆਂ ਵੀ ਨਹੀਂ ਪੁੱਜ ਸਕਦੀਆਂ, ਇਤਨੀ ਉਹ ਅਮੋਲਕ ਦਾਤ ਦਾ ਮਾਲਕ ਬਣ ਜਾਂਦਾ।
ਜਿਹੜਾ ਜਿਵੇਂ ਪਹਿਲਾਂ ਸ਼ੁਰੂ ਤੋਂ ਪੈਦਾ ਹੋਇਆ ਉਸੇ ਤਰ੍ਹਾਂ ਦਾ ਹੀ ਜੇ ਉਹ ਨਿਭ ਜਾਵੇ।
ਸੋ ਇੱਥੋਂ ਤੱਕ ਆਪਣੇ ਇੱਕ ਸੌ ਤਰਵੰਜਾ ਸ਼ਲੋਕ ਸਤਿਗੁਰਾਂ ਆਪ ਕਰਵਾਏ ਹਨ। ਆਉਣ ਵਾਲੀ ਵਿਚਾਰ ਆਉਣ ਵਾਲੇ ਦਿਨਾਂ ਵਿੱਚ ਆਪਾਂ ਆਪ ਜੀ ਨਾਲ ਸਾਂਝ ਪਾਵਾਂਗੇ। ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।